ਇਹ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਮੈਂ ਸਾਰੇ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ, ਸਾਰਿਆਂ ਨੂੰ ਸ਼ੁਭਕਾਮਨਾਵਾਂ ਅਤੇ ਸਾਰਿਆਂ ਨੂੰ ਆਹਵਾਨ ਕਰਦਾ ਵਾਂ, ਜਿੰਨੇ ਵੀ ਕਬੀਰ ਮਹਾਰਾਜ ਦੇ ਪੈਰੋਕਾਰ ਨੇ, ਅਨੁਯਾਈ ਨੇ, ਜੋ ਦੇਸ਼ ਵਿੱਚ, ਵਿਦੇਸ਼ ਵਿੱਚ, ਸ਼ਹਿਰ ਵਿੱਚ ਵਸਦੇ ਨੇ, ਉਹ ਇਸ ਦਿਹਾੜੇ ਨੂੰ ਖੁਸ਼ੀ ਨਾਲ, ਚਾਵਾਂ ਨਾਲ ਜਿੱਥੇ ਵੀ ਹੈ ਮਨਾਉਣ। ਅਤੇ ਜਿਹੜੀ ਰਾਜ ਪੱਧਰੀ ਸਮਾਗਮ ਪੰਜਾਬ ਸਰਕਾਰ ਵੱਲੋਂ ਸਾਡੇ ਲੋਕਪ੍ਰਿਯ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਭਾਰਗਵ ਨਗਰ ਦੇ ਮੁੱਖ ਮੰਦਰ, ਕਬੀਰ ਮਹਾਰਾਜ ਦੇ ਮੁੱਖ ਮੰਦਰ 'ਚ ਮਨਾਇਆ ਜਾ ਰਿਹਾ ਹੈ, ਤੁਸੀਂ ਸਾਰੇ ਉੱਥੇ ਪਹੁੰਚੋ। ਅਤੇ ਜਿਹੜੀ ਸ਼ੋਭਾ ਯਾਤਰਾ ਦਾ ਆਗਮਨ ਹੈ, ਉਹ ਦਸ ਜੂਨ ਨੂੰ ਤਿੰਨ ਵਜੇ ਭਾਰਗਵ ਨਗਰ ਦੇ ਮੁੱਖ ਮੰਦਰ ਤੋਂ ਕੀਤਾ ਜਾ ਰਿਹਾ ਹੈ। ਤੁਸੀਂ ਵੱਧ ਤੋਂ ਵੱਧ ਸੰਗਤਾਂ ਆਪਣੇ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਪਹੁੰਚੋ। ਨਾਲ ਹੀ ਗਿਆਰਾਂ ਤਾਰੀਖ ਨੂੰ ਇੱਕ ਸਮਾਗਮ ਮੁੱਖ ਮੰਦਰ ਦੇ ਸਾਹਮਣੇ ਰਾਜ ਪੱਧਰੀ ਸਮਾਗਮ ਵੀ ਮਨਾਇਆ ਜਾ ਰਿਹਾ ਹੈ, ਜਿਸ 'ਚ ਕਾਫੀ ਪ੍ਰੋਗਰਾਮ ਹੈਗੇ ਨੇ, ਕਾਫੀ ਲੋਕ ਆਉਣਗੇ, ਧਾਰਮਿਕ ਸਮਾਜਿਕ ਸ਼ਖਸੀਅਤਾਂ ਸ਼ਾਮਿਲ ਹੋਣਗੀਆਂ। ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਉਸ ਪ੍ਰੋਗਰਾਮ 'ਚ ਪਹੁੰਚ ਕੇ ਪ੍ਰੋਗਰਾਮ ਦੀ ਸ਼ੋਭਾ ਵਧਾਓ ਅਤੇ ਆਪਣੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲਓ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ ਨਾਲ ਨਾਲ ਆਗ੍ਰਹਿ ਕਰਦਾ ਹਾਂ ਕਿ ਤੁਸੀਂ ਕਬੀਰ ਮਹਾਰਾਜ ਜੀ ਨੇ ਜੀਵਨ ਵਿੱਚ ਜੋ ਸਾਨੂੰ ਸਹੀ ਰਾਹ, ਸਹੀ ਦਿਸ਼ਾ ਦੇ ਕੇ ਉਹਨਾਂ ਨੇ ਆਪਣੇ ਬਾਣੀ ਰਾਹੀਂ ਸਾਨੂੰ ਸਹੀ ਦਿਸ਼ਾ 'ਚ ਪਾਉਣ ਦੀ ਪ੍ਰੇਰਿਤ ਕੀਤਾ, ਤੁਸੀਂ ਉਹ ਬਾਣੀ ਨੂੰ ਆਪਣੇ ਜੀਵਨ ਵਿੱਚ ਸਾਰਿਆਂ ਨੂੰ ਧਾਰਨਾ ਚਾਹੀਦਾ ਹੈ, ਤਾਂ ਕਿ ਆਪਣਾ ਇੱਕ ਸੁਖੀ, ਸ਼ਾਂਤ ਅਤੇ ਸਹੀ ਢੰਗ ਨਾਲ ਮੇਲ ਜੋਲ ਨਾਲ, ਆਪਸੀ ਭਾਈਚਾਰੇ ਨਾਲ, ਪਿਆਰ ਨਾਲ ਆਪਾਂ ਰਲ ਮਿਲ ਕੇ ਇੱਕ ਸਹੀ ਸਮਾਜ ਦੀ ਸੰਰਚਨਾ ਕਰ ਸਕੀਏ। ਇੰਨੀ ਬੇਨਤੀਆਂ ਕਰਦਾ ਹੋਇਆ ਤੁਸੀਂ ਸਾਰੇ ਜ਼ਰੂਰ ਪਹੁੰਚੋ ਅਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਜੈ ਕਬੀਰ, ਧੰਨ ਕਬੀਰ।